ਖਬਰ ਵੀ ਜਿਹੜੇ ਪੀਟ ਹੈਗਸੈਥ ਆ, ਉਹਨਾਂ ਨੂੰ ਲੈ ਕੇ ਉਹਨਾਂ ਦੀ ਡਿਫੈਂਸ ਜਿਹੜੀ ਸਕੱਤਰ ਦਾ ਜਿਹੜਾ ਅਹੁਦਾ ਆ, ਉਸ ਨੂੰ ਹੋ ਸਕਦਾ ਵੀ ਕਹਿੰਦੇ ਵੀ ਰਿਪਲੇਸ ਕੀਤਾ ਜਾ ਸਕਦਾ। ਵਾਈਟ ਹਾਊਸ ਕਹਿੰਦੇ ਵੀ ਆਲਰੇਡੀ ਇਸ ਬਾਬਤ ਨਵੇਂ ਜਿਹੜੇ ਲੋਕ ਆ ਉਹਨਾਂ ਦੀ ਸ਼ਨਾਖਤ ਕਰ ਰਿਹਾ, ਪਛਾਣ ਕਰ ਰਿਹਾ ਵੀ ਇਹਨਾਂ ਨੂੰ ਰਿਪਲੇਸ ਕੀਤਾ ਜਾ ਸਕੇ। ਪੀਟ ਹੈਗਸੈਥ ਫਾਕਸ ਨਿਊਜ਼ ਦੇ ਕੰਟਰੀਬਿਊਟਰ ਸੀ, ਸਾਬਕਾ ਫੌਜੀ ਜਿਹੜੀ ਉਹ ਹੈਗੇ ਆ। ਕਈ ਤਰ੍ਹਾਂ ਦੇ ਦੋਸ਼ਾਂ ਵਿਵਾਦਾਂ ਦੇ ਦਰਮਿਆਨ ਇਹ ਜਿਹੜੇ ਆ ਡਿਫੈਂਸ ਸਕੱਤਰ ਦੇ ਤੌਰ ਦੇ ਉੱਤੇ ਇਹਨਾਂ ਨੂੰ ਨੋਮੀਨੇਟ ਕਰਕੇ ਚੁਣ ਲਿਆ ਗਿਆ ਸੀ, ਮਨਜ਼ੂਰੀ ਜਿਹੜੀ ਉਹ ਮਿਲ ਗਈ ਸੀ। ਫਿਰ ਜਿਹੜੇ ਸਿਗਨਲ ਗੇਟ ਦਾ ਮਾਮਲਾ ਬਣਿਆ, ਜਿੱਥੇ ਪਹਿਲਾਂ ਅਟਲਾਂਟਿਕ ਦੇ ਇੱਕ ਜਰਨਲਿਸਟ ਨੂੰ ਆਪਣੀ ਚੈਟ ਦੇ ਵਿੱਚ ਐਡ ਕਰਕੇ ਯਮਨ ਦੇ ਏਅਰ ਸਟ੍ਰਾਈਕਸ ਬਾਰੇ ਜਿਹੜੀ ਜਾਣਕਾਰੀ ਜਿਹੜੀ ਉਹ ਜਨਤਕ ਹੋ ਗਈ, ਚਾਹੇ ਉਸ ਐਡੀਟਰ ਨੇ ਬਾਅਦ ਦੇ ਵਿੱਚ ਸਟ੍ਰਾਈਕਸ ਤੋਂ ਉਹ ਇਨਫੋਰਮੇਸ਼ਨ ਸ਼ੇਅਰ ਕੀਤੀ। ਹੁਣ ਕੱਲ੍ਹ ਪਰਸੋਂ ਦਾ ਜਿਹੜਾ ਇਹ ਰੌਲਾ ਇਹ ਵੱਖਰੇ ਤੌਰ ਦੇ ਉੱਤੇ ਪੈ ਰਿਹਾ ਵੀ ਸਿਗਨਲ ਐਪ ਦੇ ਉੱਤੇ ਇੱਕ ਹੋਰ ਉਸ ਨੇ ਗਰੁੱਪ ਦੇ ਵਿੱਚ ਇਹੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਜਿਹੜੀ ਉਹ ਕਰ ਦਿੱਤੀ ਸੀ। ਸੋ ਡਿਫਰੈਂਟ ਸਿਗਨਲ ਚੈਟ ਗਰੁੱਪਸ ਨੂੰ ਜਿਹੜਾ ਉਹ ਲੈ ਕੇ ਵਾਈਟ ਹਾਊਸ ਦੇ ਜਿਹੜੇ ਪ੍ਰੈਸ ਸਕੱਤਰ ਕੈਰੋਲਿਨ ਲਵਿਟ, ਉਹਨਾਂ ਨੇ ਇਸ ਚੀਜ਼ ਦੀ ਗੱਲ ਨੂੰ ਨਕਾਰਿਆ ਆ ਵੀ ਪੀਟ ਹੈਗਸੈਥ ਨੂੰ ਰਿਪਲੇਸ ਜਿਹੜਾ ਉਹ ਕੀਤਾ ਜਾ ਰਿਹਾ ਆ। ਉਹਨਾਂ ਨੇ ਕਿਹਾ ਵੀ ਜਿਹੜੇ ਪ੍ਰੈਜ਼ੀਡੈਂਟ ਟਰੰਪ ਆ ਉਹ stand strongly behind him, Pete Hegseth ਦੇ ਨਾਲ ਉਹ ਬਿਲਕੁਲ ਖੜੇ ਆ। ਤੇ ਟਰੰਪ ਹੁਣਾਂ ਨੇ ਇਹ ਜਿਹੜਾ ਕਿਹਾ ਵੀ he is doing great job, ਕਹਿੰਦੇ ਨਹੀਂ ਯਕੀਨ ਤਾਂ ਹਾਊਦੀਜ਼ ਨੂੰ ਪੁੱਛ ਕੇ ਦੇਖ ਲਓ, ਜਿਨ੍ਹਾਂ ਦੇ ਉੱਤੇ ਇਹ ਲਗਾਤਾਰ ਹਮਲੇ ਹੋ ਰਹੇ ਹੈਗੇ ਆ। ਹੈਗਸੈਥ ਹੁਣਾਂ ਨੇ ਕਿਹਾ ਵੀ ਕਿਸੇ ਵੀ ਤਰੀਕੇ ਦੀ ਕੋਈ ਗਲਤੀ ਉਹਨਾਂ ਦੇ ਕੋਲੋਂ ਵਾਈਟ ਹਾਊਸ ਦੇ ਈਸਟਰ ਇਵੈਂਟ ਦੇ ਦੌਰਾਨ ਜਦ ਉਹਨਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਵੀ ਕਿਸੇ ਤਰੀਕੇ ਦੀ ਕੋਈ ਗਲਤੀ ਕੁਤਾਹੀ ਜਿਹੜੀ ਆ ਉਹ ਨਹੀਂ ਹੋਈ ਹੈਗੀ। ਹੈਗਸੈਥ ਨੇ ਇਹ ਵੀ ਜਿਹੜਾ ਕਿਹਾ ਵੀ ਚਾਰ ਜਿਹੜੇ ਸੀਨੀਅਰ ਐਡਵਾਈਜ਼ਰਸ ਆ ਉਹ ਪੈਂਟਾਗਨ ਨੂੰ ਪਿਛਲੇ ਹਫਤੇ ਅਚਨਚੇਤੇ ਜਿਹੜੇ ਉਹ ਛੱਡ ਕੇ ਚਲੇ ਗਏ ਸੀ। ਡਿਫੈਂਸ ਡਿਪਾਰਟਮੈਂਟ ਦੇ ਸਪੋਕਸਪਰਸਨ ਸਾਬਕਾ ਜੌਨ ਓਲੀਅਟ, ਉਹਨਾਂ ਨੇ ਰਿਜ਼ਾਈਨ ਕੀਤਾ ਸੀ। ਉਹਨਾਂ ਨੇ ਫਿਰ ਇੱਕ ਓਪੀਨੀਅਨ ਆਰਟੀਕਲ ਜਿਹੜਾ ਉਹ ਛਾਪਿਆ ਸੀ ਪਿਛਲੇ ਹਫਤੇ, ਪਿਛਲੇ ਮਹੀਨੇ ਦੇ ਵਿੱਚ ਵੀ ਪੈਂਟਾਗਨ ਦੇ ਵਿੱਚ ਫੁੱਲ ਬਲੋਨ ਮੈਲਟ ਡਾਊਨ ਜਿਹੜਾ ਇਸ ਟਾਈਮ ਚੱਲ ਰਿਹਾ ਤੇ ਆਪਸ ਦੇ ਵਿੱਚ ਜਿਹੜੀਆਂ ਲੜਾਈਆਂ, ਇਨ ਫਾਈਟਿੰਗ ਉਹ ਹੋ ਰਹੀ ਆ, ਜਿਹੜੀ ਕਿ ਇਵੈਂਚੁਅਲੀ ਪ੍ਰੈਜ਼ੀਡੈਂਟ ਟਰੰਪ ਨੂੰ ਉੱਥੇ ਹਰਟ ਕਰ ਰਹੀ ਆ। ਤਿੰਨ ਹੋਰ ਜਿਹੜੇ ਪੈਂਟਾਗਨ ਦੇ ਐਡਵਾਈਜ਼ਰ ਡੈਨ ਕਾਲਡਵੈਲ, ਕੋਲਿਨ ਕੈਰਲ, ਡੈਰਨ ਸੈਲਨਿਕ, ਉਹਨਾਂ ਨੂੰ ਵੀ ਪੈਂਟਾਗਨ ਤੋਂ ਬਾਹਰ ਦਾ ਰਸਤਾ ਜਿਹੜਾ ਉਹ ਐਸਕੌਰਟ ਆਊਟ ਕਰਕੇ ਦਿਖਾ ਦਿੱਤਾ ਗਿਆ। ਕਹਿੰਦੇ ਵੀ ਉਹਨਾਂ ਨੇ ਪ੍ਰੈਸ ਨੂੰ ਜਿਹੜੀ ਇਨਫੋਰਮੇਸ਼ਨ ਆ ਉਹ ਲੀਕ ਕੀਤੀ ਸੀਗੀ। ਇਹਨਾਂ ਤਿੰਨਾਂ ਨੇ ਇੱਕ ਜੁਆਇੰਟ ਸਟੇਟਮੈਂਟ ਜਿਹੜੀ ਉਹ ਜਾਰੀ ਕਰਦੇ ਹੋਏ ਕਿਹਾ ਵੀ ਉਹਨਾਂ ਦਾ ਜਿਹੜਾ ਡਿਸਮਿਸਲ ਆ, ਉਹ ਬਹੁਤ ਗਲਤ ਸੀਗਾ ਤੇ ਕਹਿੰਦੇ ਵੀ ਜਿਹੜੀ ਚੀਜ਼ ਦੇ ਸਾਡੇ ਉੱਤੇ ਦੋਸ਼ ਲਾਇਆ ਜਾ ਰਿਹਾ ਆ, ਉਹ ਟੋਟਲੀ ਗਲਤ ਜਿਹੜੀ ਉਹ ਸਾਡੇ ਉੱਤੇ ਦੱਸੀ ਜਿਹੜੀ ਉਹ ਜਾ ਰਹੀ ਆ। ਦੱਸਿਆ ਜਾਂਦਾ ਵੀ ਜਿਹੜੇ ਕਾਲਡਵੈਲ ਤੇ ਸੈਲਨਿਕ ਆ, ਇਹ ਹੈਗਸੈਥ ਦੇ ਨਾਲ ਲੌਂਗ ਟਾਈਮ, ਲੰਮੇ ਚਿਰ ਤੋਂ ਐਸੋਸੀਏਟ ਵੀ ਜਿਹੜੇ ਉਹ ਰਹੇ ਨੇ ਆਰਮਡ ਸਰਵਿਸ ਕਮੇਟੀ ਦੇ ਉੱਤੇ ਵੀ। ਸੋ ਹੁਣ ਉੱਥੋਂ ਧੂੰਆਂ ਨਿਕਲ ਰਿਹਾ ਹੈ, ਹਰਜੋਤ ਸਿੰਘ ਜੀ, ਹੈਗਸੈਥ ਨੂੰ ਜਿਹੜਾ ਬਦਲਣ ਦਾ, ਪਰ ਟਰੰਪ ਐਡਮਿਨਿਸਟ੍ਰੇਸ਼ਨ ਹਾਲ ਦੀ ਘੜੀ ਇਹ ਕਹਿ ਰਿਹਾ ਆ ਬਾਹਰੀ ਤੌਰ ਦੇ ਉੱਤੇ ਵੀ ਇਸ ਨੂੰ ਰਿਪਲੇਸ ਕਰਨ ਦੀ ਅਜੇ ਕੋਈ ਵੀ ਸਾਡੀ ਇੱਛਾ ਨਹੀਂ ਆ, ਇਹਨਾਂ ਨੇ ਕੋਈ ਵੀ ਗਲਤੀ ਨਹੀਂ ਕੀਤੀ ਹੈ।